ਇੱਕ ਤੇ 2 ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਅੱਡਾ ਦਾਲਮ ਥਾਣਾ ਕਿਲਾ ਲਾਲ ਸਿੰਘ ਇੱਥੇ ਜਗਜੀਤ ਜਵੈਲਰ ਨਾਂ ਦੀ ਸ਼ਾਪ ਹੈ ਸੁਨਹਿਰੇ ਦੀ ਉਹਦੇ ਚ ਚੋਰੀ ਹੋਈ ਸੀ ਜਿਸ ਵਿੱਚ ਕਰੀਬ ਕਰੀਬ 100 ਗ੍ਰਾਮ ਸੋਨਾ ਸੀ 7 ਕਿਲੋ ਚਾਂਦੀ ਸੀ ਤੇ 1 ਲੱਖ 20000 ਰੁਪਇਆ ਕੈਸ਼ ਸੀ ਇਸ ਚੋਰੀ ਨੂੰ ਟਰੇਸ ਕਰਨ ਲਈ ਸ਼੍ਰੀ ਸਹੇਲ ਮੇਰ आईपीएस एसएसपी साहब बटाला जी वालों स्पेशल ए टास्क सन ਦਿੱਤਾ ਗਿਆ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਇਸ थाना किला लाल सिंह ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟਿਫਿਕ ਤਰੀਕੇ ਨਾਲ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਤੇ ਇਸ ਨੂੰ ਟ੍ਰੇਸ ਕਰਨ ਚ ਲੱਗੇ ਹੋਏ ਸੀ ਜਿਸ ਵਿੱਚ ਇੰਸਪੈਕਟਰ ਰਬਜੋਤ ਸਿੰਘ ਐਸਐਚਓ थाना किला लाल सिंह ਇਹ ਇਹਨਾਂ ਨੇ ਬਹੁਤ ਇਨੋਂ ਬਰੇਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ ਕੌਮਲ ਮਸੀਹ ਔਰ ਸਚਨ ਮਸੀਹ ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਰੈਸਟ ਕੀਤਾ ਇਸ ਤੋਂ ਇਲਾਵਾ ਸਿਕੰਦਰ ਮਸੀਹ ਵਿਕਰਮ ਮਸੀਹ ਨਿਸ਼ਾਨਮ ਮਸੀਹ ਇਹ ਵੀ ਲਗਲੇ ਪਿੰਡਾਂ ਦੇ ਰਹਿਣ ਵਾਲੇ ਨੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੰਗਾਈ ਨਾਲ ਪੁਸ਼ਕਿਸ਼ ਕਰਦੇ ਹੋਏ ਹੁਣ ਤੱਕ ਇਹ 6 ਕਿਲੋ ਚਾਂਦੀ 45 ਗ੍ਰਾਮ ਸੋਨਾ 20000 ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਇੱਕ ਲੱਗੀ ਹੋਈ ਹੈ ਇਹਨਾਂ ਨੂੰ ਰਿਕਵਰ ਇਹ ਬਹੁਤ अर्ਲੀ ਸਟੇਜ ਆ ਇਹਨਾਂ ਨੂੰ ਅਸੀਂ ਕੱਲ ਹੀ ਰਾਤੀ ਅਰੈਸਟ ਕੀਤਾ ਵਾ ਬਰਾੰਦ ਕੀਤੀ ਆ ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦੇਵਾਂਗੇ ਇਹਨਾਂ ਦੀ ਇਸ ਗਰੁੱਪ ਜਿਹੜੀ ਆ 20 ਤੋਂ ਲੈ ਕੇ 25 26 ਸਾਲ ਦੀ ਇਸ ਗਰੁੱਪ ਦੇ ਬੱਚੇ ਹੈਗੇ ਆ ਜਿਹੜੀ ਰਿਕਵਰੀ ਕੀਤੀ ਕੀ ਕਿਸੇ ਸੁਨਿਆਰੇ ਕੋ ਕੀਤੀ ਗਈ ਹੈ ਇਹਨਾਂ ਨੂੰ ਕੋਈ ਨਹੀਂ ਰਿਕਵਰੀ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ ਇਹਨਾਂ ਨੇ ਆਪਣੇ ਵੱਖ-ਵੱਖ ਜਗ੍ਹਾ ਤੇ ਰਿਸ਼ਪਾ ਕੇ ਰੱਖੇ ਹੋਏ ਸੀ ਇਹ ਮਾਨੇਪੁਰ ਪਿੰਡਾ ਜੀ ਇਹ ਜਿਹੜਾ ਇਲਾਕਾ ਹੈਗਾ ਕੁਝ ਗੁਰਦਾਸਪੁਰ ਸਾਡਾ ਕਲਾਂ ਨੌਰ ਥਾਣਾ ਲੱਗਦਾ ਲੱਗੇ ਉਸ ਏਰੀਆ ਦੇ ਪਿੰਡ ਹੈਗੇ ਜੀ ਕੰਮ ਵੀ ਕਰਦੇ ਵੈਸੇ ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ ਪਰ ਇਹ ਚੋਰੀ ਕਿਸ ਤਰ੍ਹਾਂ ਇਹ ਗਦਰ ਨਸ਼ੇ ਪਤੇ ਦੀ ਸੁਕੀ ਨਹੀਂ ਜਾਂ ਪੈਸੇ ਕਰਦੇ ਦੇਖੋ ਇਹ ਅਸੀਂ ਤਫ਼ਤੀਸ਼ ਦਾ ਤਫ਼ਤੀਸ਼ ਚੱਲ ਰਹੀ ਹੈ ਇਹ ਜਿਹੜੇ ਅੱਜ ਕੱਲ ਦਾ ਯੂਥ ਹੈਗਾ ਇਹ ਬਹੁਤ ਸ਼ਾਰਟ ਸ਼ਾਰਟਕਟ ਹੋਏ ਇਹਨਾਂ ਅਮੀਰ ਹੋਣਾ ਚਾਹੁੰਦੇ ਆ ਉਸੇ ਤਹਿਤ ਇਹ ਜਿਹੜੇ ਇਹ ਗੈਰਕਾਨੂੰਨੀ ਗਤੀਵਿਧੀਆਂ ਦਾ ਅਨਜਾਮ ਦਿੰਦੇ ਨੇ ਔਰ ਉਸੇ ਤਹਿਤ ਇਹਨਾਂ ਨੇ ਚੋਰੀ ਕੀਤੀ ਸੀ ਹਾਂ ਜੀ ਗੱਡੀ ਦਾ ਨੰਬਰ ਤਫ਼तीश ਚ ਦੇਖ ਲੈਣੇ ਆ ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ ਉਸ ਚ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੂੰ ਅਸੀਂ ਚੇਸ ਕੀਤਾ ਹੈ